ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੋਈ ਗਾਵੈ ਕੋ ਸੁਣੈ, ਹਰ ਨਾਮਾ ਚਿਤ ਲਾਏ। ਕਹੁ ਕਬੀਰ ਸੰਸਾ ਨਹੀਂ, ਅੰਤ ਪਰਮ ਗਤ ਪਾਏ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਇ ਤਰਣੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦੇਂਦਾ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਨਾਵਾ। ਸਾਧੋ ਇਹੁ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਸਾਧੋ ਇਹੁ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਰਹਾਉ। ਮਾਤ ਪਿਤਾ ਭਾਈ ਸੁਤ ਵਨਤਾ, ਤਾ ਕੈ ਰਸ ਲਪਟਾਨਾ। ਜੋਬਨ ਧਨ ਪ੍ਰਭ ਤਾ ਕੈ ਮਦ ਮੈਂ, ਅਹਨਿਸ ਰਹੈ ਦੀਵਾਨਾ। ਦੀਨ ਦਇਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਦੀਨ ਦਇਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਬੜੇ ਪਿਆਰ ਦੇ ਨਾਲ ਸੰਗਤਾਂ ਆ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੁੰਦੀਆਂ ਨੇ, ਪਿਆਰ ਦੇ ਨਾਲ ਬਾਣੀ ਸਰਵਣ ਕਰਦੀਆਂ ਨੇ, ਪਿਆਰ ਦੇ ਨਾਲ ਹੀ ਹੁਕਮਨਾਮਾ ਸਾਹਿਬ ਦੇ ਵਿੱਚ ਜੁੜਦੀਆਂ ਨੇ। ਆਓ ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ, ਛੇ ਸੌ ਚੁਰਾਸੀ ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਨਾਵਾ, ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ। ਸਾਧੋ ਇਹੁ ਜਗ ਭਰਮ ਭੁਲਾਨਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਐ ਕਿ ਜਿਹੜਾ ਸੰਸਾਰ ਹੈ ਨਾ, ਕਹਿੰਦੇ ਇਹ ਭਰਮਾਂ ਦੇ ਵਿੱਚ ਪੈ ਗਿਆ। ਜਦੋਂ ਇਨਸਾਨ ਭਰਮ ਦੇ ਵਿੱਚ ਪੈ ਜੇ ਨਾ, ਉਹ ਫਿਰ ਕਈ ਵਾਰੀ ਆਪਣਿਆਂ ਨਾਲ ਵੀ ਮਾੜਾ ਕਰ ਜਾਂਦਾ ਭਰਮ ਦੇ ਵਿੱਚ ਪੈ ਕੇ। ਜਦੋਂ ਬਾਅਦ ਵਿੱਚ ਪਤਾ ਲੱਗਦਾ ਕਿ ਇਹ ਗਲਤ ਹੋ ਗਿਆ, ਮੈਨੂੰ ਭਰਮ ਪੈ ਗਿਆ ਸੀ। ਭਰਮ ਜਿਹੜਾ ਸਾਨੂੰ ਕਈ ਵਾਰੀ ਰੱਬ ਦੇ ਨਾਲੋਂ ਵੀ ਤੋੜ ਦਿੰਦਾ ਜੀ। ਸਾਧੂ ਇਹੁ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਪਰਮਾਤਮਾ ਦਾ ਨਾਮ ਛੱਡਤਾ, ਰਾਮ ਨਾਮ ਕਾ ਸਿਮਰਨ ਛੋਡਿਆ, ਕਹਿੰਦੇ ਉਹਦਾ ਸਿਮਰਨ ਹੀ ਛੱਡਤਾ। ਕਰਨ ਕੀ ਲਾਗੇ ਮਾਇਆ ਹਾਥ ਬਿਕਾਨਾ, ਕੱਲਾ ਮਾਇਆ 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 ਰਹਿ ਗਈ ਬਸ। ਗੁਰੂ ਸਾਹਿਬ ਭਗਤ ਕਬੀਰ ਸਾਹਿਬ ਕਹਿੰਦੇ ਆ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸਰਾਮ। ਭਗਤ ਕਬੀਰ ਸਾਹਿਬ ਕਹਿੰਦੇ ਮੇਰੀ ਜਿਹੜੀ ਮਾਲਾ ਸੀ ਨਾ, ਕਹਿੰਦੇ ਮਾਲਾ ਛੱਡਤੀ ਮੈਨੇ, ਕਹਿੰਦੇ ਹੁਣ ਮੇਰੀ ਜੀਭ ਹੀ ਮਾਲਾ ਬਣ ਗਈ। ਹਰ ਟਾਈਮ ਜੀਭ ਦੇ ਨਾਲ ਉਸ ਪਰਮਾਤਮਾ ਦਾ ਸਿਮਰਨ ਕਰੀਦਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੱਲਾ ਇਹ ਨਹੀਂ ਹੁੰਦਾ ਕਿ ਗੁਰਦੁਆਰਾ ਸਾਹਿਬ ਆ ਕੇ ਅਸੀਂ ਵਾਹਿਗੁਰੂ ਵਾਹਿਗੁਰੂ ਕਹਿਣਾ, ਜਾਂ ਅਸੀਂ ਘਰ 'ਚ ਚੌਂਕੜਾ ਲਾ ਕੇ ਵਾਹਿਗੁਰੂ ਵਾਹਿਗੁਰੂ ਕਹਿਣਾ। ਭਗਤ ਨਾਮਦੇਵ ਜੀ ਤੇ ਭਗਤ ਧੰਨਾ ਜੀ, ਭਗਤ ਨਾਮਦੇਵ ਜੀ ਤੇ ਭਗਤ ਲੋਚਨ ਜੀ ਦੋਨੋਂ ਸਕੇ ਭਰਾਵਾਂ ਵਰਗੇ ਨੇ, ਮਿੱਤਰ ਨੇ।
ਇੱਕ ਦਿਨ ਭਗਤ ਲੋਚਨ ਜੀ ਕਹਿੰਦੇ ਆ, ਨਾਮਦੇਵ ਜੀ ਤੁਸੀਂ ਨਾਮ ਨਹੀਂ ਜਪਦੇ, ਮੈਨੂੰ ਲੱਗਦਾ ਤੁਸੀਂ ਤੇ ਮਾਇਆ 'ਚ ਖੱਚਤ ਹੋ ਗਏ ਹੋ। ਸਾਧੋ ਇਹੁ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ ਮਾਇਆ ਹਾਥ ਵਿਕਾਨਾ। ਆਖਿਆ ਤੁਸੀਂ ਤੇ ਮਾਇਆ 'ਚ ਖੱਚਤ ਹੋ ਗਏ ਹੋ। ਭਗਤ ਨਾਮਦੇਵ ਜੀ ਕਹਿੰਦੇ ਮੈਂ ਤੇ ਰੋਜ਼ ਨਾਮ ਜਪਦਾ, ਮੈਂ ਤੇ ਉਸ ਪਰਮਾਤਮਾ ਨੂੰ ਰੋਜ਼ ਯਾਦ ਕਰਦਾ। ਉੱਥੇ ਦੋਨਾਂ ਦੀ ਗੱਲਬਾਤ ਜਦੋਂ ਹੋਈ ਨਾ, ਉਹ ਗੱਲਬਾਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੋ ਗਈ। ਭਗਤ ਲੋਚਨ ਜੀ ਕਹਿੰਦੇ ਆ ਕਿ ਨਾਮਾ ਮਾਇਆ ਮੋਹਿਆ ਕਹੈ ਤਲੋਚਨ ਮੀਤ, ਕਾਹੇ ਛੀਪੋ ਛਾਇਲੇ ਰਾਮ ਨ ਲਾਵੋ ਚੀਤ। ਕਹਿੰਦੇ ਤੂੰ ਤੇ ਮਾਇਆ 'ਚ ਖੱਚਤ ਹੋ ਗਿਆ, ਤੂੰ ਹਰ ਟਾਈਮ ਆਪਣੇ ਕੰਮ 'ਚ ਧਿਆਨ ਰੱਖਦਾ, ਤੂੰ ਸਿਮਰਨ ਨਹੀਂ ਕਰਦਾ। ਫਿਰ ਭਗਤ ਨਾਮਦੇਵ ਜੀ ਕਹਿੰਦੇ ਆ ਕਿ ਨਾਮਾ ਕਹੈ ਤਲੋਚਨ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਮੈਂ ਹੱਥਾਂ ਪੈਰਾਂ ਦੇ ਨਾਲ ਕੰਮ ਕਰਦਾ ਤੇ ਆਪਣੇ ਚਿੱਤ ਦੇ ਨਾਲ, ਆਪਣੇ ਮਨ ਦੇ ਨਾਲ ਉਸ ਵਾਹਿਗੁਰੂ ਨੂੰ ਯਾਦ ਕਰਦਾ, ਮੈਂ ਭੁੱਲਿਆ ਨਹੀਂ। ਇੱਥੇ ਵੀ ਗੁਰੂ ਸਾਹਿਬ ਇਹੀ ਕਹਿੰਦੇ ਆ ਕਿ ਪੈਸਾ ਕਮਾਉਣਾ ਮਾੜਾ ਥੋੜੋ ਹੈ, ਆਪਣੇ ਕੰਮਕਾਰ ਕਰਨੇ ਮਾੜੇ ਥੋੜਾ ਨੇ, ਆਪਣੇ ਕੰਮਕਾਰ ਕਰੋ, ਪਰ ਕੰਮਕਾਰ ਕਰਦਿਆਂ ਕਰਦਿਆਂ ਵੀ ਕਹਿੰਦੇ ਉਸ ਵਾਹਿਗੁਰੂ ਨੂੰ, ਉਸ ਅੱਲਾ ਨੂੰ, ਉਸ ਰਾਮ ਨੂੰ ਯਾਦ ਕਰਦੇ ਰਹੋ। ਬਹੁਤੀ ਦੁਨੀਆ ਜਿਹੜੀ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਇੱਕ ਥਾਂ ਤੇ ਬਹਿ ਗਈ, ਰਾਮ ਰਾਮ ਕਰਨ ਲੱਗੇ, ਪਰ ਕਹਿੰਦੇ ਉਹਨਾਂ ਨੂੰ ਵੀ ਰਾਮ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਕਿਉਂਕਿ ਉਹ ਭਗੌੜੇ ਹੋ ਗਏ, ਆਪਣੇ ਕੰਮਾਂ ਤੋਂ ਭਗੌੜੇ ਹੋ ਗਏ, ਕੱਲਾ ਉਧਰਲੇ ਪਾਸੇ ਲੱਗੇ। ਗੁਰੂ ਸਾਹਿਬ ਕਹਿੰਦੇ ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਕਹਿੰਦੇ ਅਸੀਂ ਭਗੌੜੇ ਨਹੀਂ ਹੋਣਾ, ਅਸੀਂ ਨੇ ਆਪਣੇ ਜ਼ਿੰਮੇਵਾਰੀਆਂ ਸਾਂਭਣੀਆਂ ਨੇ। ਇੱਥੇ ਗੁਰੂ ਸਾਹਿਬ ਕਹਿੰਦੇ ਰਾਮ ਨਾਮ ਕਾ ਸਿਮਰਨ ਛੋਡਿਆ ਮਾਇਆ ਹਾਥ ਵਿਕਾਨਾ। ਕਹਿੰਦੇ ਮਾਇਆ ਦੇ ਹੱਥਾਂ 'ਚ ਵਿਕ ਗਏ ਹੋ ਤੁਸੀਂ, ਉਸ ਪਰਮਾਤਮਾ ਦਾ ਨਾਮ ਛੱਡਤਾ ਤੁਸੀਂ ਨਹੀਂ ਜਪਣਾ। ਰਹਾਉ। ਮਾਤ ਪਿਤਾ ਭਾਈ ਸੁਤਵੰਤਾ ਤਾ ਕੈ ਰਸ ਲਪਟਾਨਾ। ਕਹਿੰਦੇ ਮਾਂ ਪਿਓ ਭਾਈ ਪੁੱਤਰ, ਇਸਤਰੀ, ਸਾਰਾ ਕੁਝ ਕਹਿੰਦੇ ਇਹਨਾਂ ਦੇ ਵਿੱਚ ਰਸਾਂ ਦੇ ਵਿੱਚ ਤੂੰ ਖੱਚਤ ਹੋ ਗਿਆ। ਕਹਿੰਦੇ ਮਾਤ ਪਿਤਾ ਭਾਈ ਸੁਤ ਵਨਤਾ ਤਾ ਕੈ ਰਸ ਲਪਟਾਨਾ। ਬੰਦਾ ਕਹਿਣ ਲੱਗਿਆ ਮੈਨੂੰ ਇਹਨਾਂ ਦੇ ਵਿੱਚ ਹੀ ਸਾਰਿਆਂ ਤੋਂ ਵੱਧ ਪਿਆਰ ਹੈ, ਹੋਰ ਨਹੀਂ ਕਿਤੇ। ਗੁਰੂ ਸਾਹਿਬ ਕਹਿੰਦੇ ਪਿਆਰ ਕਰਨਾ ਆਪਣੇ ਪਰਿਵਾਰ ਨਾਲ, ਆਪਣੇ ਪਰਿਵਾਰ ਤੋਂ ਦੂਰ ਥੋੜਾ ਹੋਣਾ, ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੇ ਉਹ ਵੀ ਤੈਨੂੰ ਨਿਭਾਉਣੀਆਂ ਪੈਣਗੀਆਂ, ਪਰ ਕਹਿੰਦੇ ਨਾਲ ਨਾਲ ਪ੍ਰਮਾਤਮਾ ਦਾ ਨਾਮ ਵੀ ਜਪ। ਕੱਲਾ ਇਹ ਨਾ ਹੋਵੇ ਕਿ ਮਾਤ ਪਿਤਾ ਭਾਈ ਸੁਤਵੰਤਾ ਤਾ ਕੈ ਰਸ ਲਪਟਾਨਾ, ਕਿਤੇ ਇਹ ਰਸਾਂ 'ਚ ਖੱਚਤ ਹੋ ਜੇ। ਇਹਨਾਂ ਤੋਂ ਬਿਨਾਂ ਹੋਰ ਵੀ ਸਾਨੂੰ ਬਹੁਤ ਸਾਰੇ ਰਸ ਲੱਗੇ ਹੋਏ ਐ। ਗੁਰੂ ਸਾਹਿਬ ਕਹਿੰਦੇ ਰਸ ਸੋਇਨਾ, ਰਸ ਰੂਪਾ, ਕਾਮਣ ਰਸ ਪਰਮਲ ਕੀ ਵਾਸ, ਰਸ ਘੋੜੇ, ਰਸ ਸੇਜਾ ਮੰਦਰ, ਰਸ ਮੀਠਾ, ਰਸ ਵਾਸ, ਇਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਕਹਿੰਦੇ ਇੰਨੇ ਰਸ ਲੱਗੇ ਪਰਮਾਤਮਾ ਦਾ ਨਾਮ ਜਪਣਾ ਔਖਾ ਹੋ ਗਿਆ। ਪਰਮਾਤਮਾ ਦਾ ਨਾਮ ਜੇ ਜਪਣਾ ਤਾਂ ਕਹਿੰਦੇ ਗੁਰੂ ਦੇ ਕੋਲ ਆ ਜਾਓ। ਗੁਰੂ ਸਾਨੂੰ ਜੁਗਤੀਆਂ ਦੱਸਦਾ ਕਿ ਆਪਣੇ ਪਰਿਵਾਰ ਨਾਲੋਂ ਦੂਰ ਨਹੀਂ ਹੋਣਾ, ਆਪਣੇ ਪਰਿਵਾਰ 'ਚ ਰਹਿਣਾ। ਪਰਿਵਾਰ 'ਚ ਰਹਿੰਦਿਆਂ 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 ਕਹਿੰਦੇ ਤੂੰ ਪਰਮਾਤਮਾ ਦੇ ਨਾਲ ਅਭੇਦ ਹੋ ਸਕਦਾ ਹੈ। ਪਰ ਕਹਿੰਦੇ ਜੇ ਤੂੰ ਕਵੇਂ ਕਿ ਮੈਂ ਆਪਣੇ ਬੱਚਿਆਂ ਨੂੰ ਇਹ ਇੰਨਾ ਪਿਆਰ ਕਰਨ ਲੱਗ ਗਿਆ, ਆਪਣੇ ਘਰ ਵਾਲੀ ਨੂੰ ਇੰਨਾ ਪਿਆਰ ਕਰਨ ਲੱਗ ਗਿਆ, ਪਰਮਾਤਮਾ ਨੂੰ ਭੁੱਲ ਗਿਆ। ਕਹਿੰਦੇ ਕਹਿੰਦੇ ਫੇਰ ਕਵਾਂਗੇ ਕਿ ਇਹ ਰਸਾਂ 'ਚ ਖੱਚਤ ਹੋ ਗਿਆ ਤੂੰ। ਇਹ ਰਸ ਨੇ ਜੀ। ਕਹਿੰਦੇ ਪਰਿਵਾਰ ਦੇ ਨਾਲ ਰਹਿਣਾ, ਆਪਣੇ ਧੀਆਂ ਪੁੱਤਰਾਂ ਦੇ ਨਾਲ ਰਹਿਣਾ, ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਤੇਰੇ ਤੇਰੇ ਸਿਰ ਨੇ, ਉਹਨਾਂ ਤੋਂ ਭਗੌੜਾ ਨਹੀਂ ਹੋਣਾ। ਕਿਤੇ ਕਵੇ ਕਿ ਮੈਂ ਇਹਨਾਂ ਨੂੰ ਛੱਡ ਕੇ ਜੰਗਲਾਂ 'ਚ ਜਾ ਕੇ ਬੈਠਾਂਗਾ, ਗੁਰੂ ਸਾਹਿਬ ਕਹਿੰਦੇ ਫਿਰ ਜੰਗਲਾਂ 'ਚ ਜਾ ਕੇ ਵੀ ਰੱਬ ਨਹੀਂ ਮਿਲਦਾ। ਪਰਿਵਾਰ 'ਚ ਰਹਿੰਦਿਆਂ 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 ਤੂੰ ਪ੍ਰਮਾਤਮਾ ਦੇ ਵਿੱਚ ਅਭੇਦ ਹੋ। ਬਾਬਾ ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਜੰਗਲ ਜੰਗਲ ਕਿਆ ਭਵੈ, ਬਣ ਕੰਡਾ ਮੋੜਹਿ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੈ। ਕਹਿੰਦੇ ਜੇ ਕੱਲਾ ਜੰਗਲਾਂ 'ਚ ਜਾ ਕੇ ਕਵੇਂ ਰੱਬ ਮਿਲ ਜੋ, ਕਹਿੰਦੇ ਜੰਗਲਾਂ 'ਚ ਕੰਡੇ ਵੱਜਣਗੇ ਤੇਰੇ ਪੈਰਾਂ 'ਚ, ਹੋਰ ਰੱਬ ਨਹੀਂ ਮਿਲਣਾ ਉੱਥੇ। ਕਹਿੰਦੇ ਜੇ ਰੱਬ ਨੂੰ ਭਾਲਣਾ ਤਾਂ ਆਪਣੇ ਪਰਿਵਾਰ 'ਚ ਰਹਿੰਦਿਆਂ ਰਹਿੰਦਿਆਂ ਆਪਣੇ ਹਿਰਦੇ ਨੂੰ ਫਰੋਲ, ਆਪਣੇ ਹਿਰਦੇ ਦੇ ਅੰਦਰੋਂ ਪਰਮਾਤਮਾ ਨੂੰ ਪ੍ਰਗਟ ਕਰ। ਪਰ ਅਸੀਂ ਤੇ ਹੋਰੇ ਕੰਮਾਂ 'ਚ ਪੈ ਗਏ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹੈ ਦੀਵਾਨਾ।
ਦੀਵਾਨਾ ਦਾ ਭਾਵ ਹੁੰਦਾ ਝੱਲਾ, ਦੀਵਾਨਾ ਦਾ ਭਾਵ ਹੁੰਦਾ ਪਾਗਲ। ਕਹਿੰਦੇ ਬੰਦੇ ਨੂੰ ਜਵਾਨੀ ਦਾ ਜੋਸ਼ ਚੜ ਗਿਆ। ਜੋਵਨ ਧਨ, ਧਨ ਹੁੰਦਾ ਪੈਸਾ, ਪ੍ਰਭਤਾ ਹੁੰਦਾ ਕਿ ਸੰਸਾਰ ਦੇ ਵਿੱਚ ਲੋਕ ਇੱਜ਼ਤ ਕਰਨ ਲੱਗੇ, ਇਹ ਚੀਜ਼ਾਂ ਦਾ ਨਸ਼ਾ ਹੋ ਜਾਂਦਾ ਹੈ। ਮਦ ਦਾ ਭਾਵ ਹੁੰਦਾ ਨਸ਼ਾ। ਕਹਿੰਦੇ ਇਹਨਾਂ ਚੀਜ਼ਾਂ ਦਾ ਹੋ ਗਿਆ ਨਸ਼ਾ, ਕਹਿੰਦੇ ਹੁਣ ਪਾਗਲ ਹੋ ਗਿਆ। ਕਹਿੰਦੇ ਨਾ ਜੋਬਨ ਨੇ ਰਹਿਣਾ, ਨਾ ਧਨ ਨੇ ਰਹਿਣਾ, ਨਾ ਪ੍ਰਭਤਾ ਨੇ ਰਹਿਣਾ, ਜੇ ਰਹਿਣਾ ਤਾਂ ਪ੍ਰਮਾਤਮਾ ਦੇ ਨਾਮ ਨੇ ਰਹਿਣਾ। ਗੁਰੂ ਸਾਹਿਬ ਕਹਿੰਦੇ ਆ, ਧਨ ਜੋਬਨ ਅਰ ਫੁੱਲੜਾ, ਨਾਠੀ ਅੜੇ ਦਿਨ ਚਾਰ। ਨਾਠੀ ਅੜੇ ਦਾ ਭਾਵ ਹੁੰਦਾ ਪ੍ਰਾਹੁਣੇ। ਕਹਿੰਦੇ ਜਿਵੇਂ ਪ੍ਰਾਹੁਣੇ ਸਾਡੇ ਘਰ ਆਉਂਦੇ ਆ ਨਾ, ਕਹਿੰਦੇ ਉਹ ਚਾਰ ਕੁ ਦਿਨ ਰਹਿੰਦੇ ਆ ਜੀ, ਚਾਰ ਕੁ ਦਿਨਾਂ ਬਾਅਦ ਉਹ ਆਪਣੇ ਘਰ ਚਲੇ ਜਾਂਦੇ ਆ। ਜੇ ਉਹ ਫਿਰ ਵੀ ਰਹਿਣ, ਕਹਿੰਦੇ ਉਹਨਾਂ ਦੀ ਉਨੀ ਇੱਜ਼ਤ ਨਹੀਂ ਹੁੰਦੀ। ਚਾਰ ਕੁ ਦਿਨ ਉਹਨਾਂ ਦੀ ਇੱਜ਼ਤ ਹੈ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਕਿ ਜੋਬਨ ਧਨ ਪ੍ਰਭਤਾ ਕੈ ਮਦ ਮੈਂ। ਕਹਿੰਦੇ ਨਾ ਜੋਬਨ ਨੇ ਰਹਿਣਾ, ਨਾ ਧਨ ਨੇ ਰਹਿਣਾ, ਨਾ ਪ੍ਰਭਤਾ ਨੇ ਰਹਿਣਾ। ਤੇ ਗੁਰੂ ਸਾਹਿਬ ਕਹਿੰਦੇ ਆ, ਧਨ ਜੋਬਨ ਅਰ ਫੁੱਲੜਾ। ਇੱਕ ਧਨ ਹੁੰਦਾ, ਇੱਕ ਜੋਬਨ ਹੁੰਦਾ, ਇੱਕ ਫੁੱਲ ਹੁੰਦਾ। ਕਹਿੰਦੇ ਜਿਹੜਾ ਧਨ ਹੈ ਇਹਦਾ ਪਤਾ ਨਹੀਂ ਕਦੋਂ ਖਤਮ ਹੋ ਜੇ। ਬੰਦਾ ਅੱਜ ਹੰਕਾਰ 'ਚ ਤੁਰਿਆ ਫਿਰਦਾ ਕਿ ਮੇਰੇ ਕੋਲ ਤੇ ਪੈਸਾ ਹੀ ਬਹੁਤ ਹੈ, ਪਰ ਕੋਈ ਪਤਾ ਨਹੀਂ ਹੁੰਦਾ ਕਿ ਕਦੋਂ ਕੋਈ ਐਸਾ ਚੱਕਰ ਬਣ ਜੇ ਕਿ ਬੰਦਾ ਰੁਪਈਏ ਰੁਪਈਏ ਦਾ ਮੁਥਾਜ ਹੋ ਜੇ। ਪਤਾ ਲੱਗਦਾ ਕੋਈ ਜ਼ਿੰਦਗੀ ਦੇ ਵਿੱਚ ਕੀ ਵਾਪਰਨਾ। ਧਨ ਜੋਬਨ, ਜੋਬਨ ਆ ਜਵਾਨੀ ਦਾ ਬੰਦਾ ਮਾਣ ਕਰਦਾ। ਗੁਰੂ ਸਾਹਿਬ ਕਹਿੰਦੇ ਮਾਣ ਨਾ ਕਰ, ਇੱਕ ਦਿਨ ਬੁਢੇਪਾ ਆ ਜਾਣਾ। ਅੱਜ ਤੂੰ ਮਾਣ ਕਰਦਾ ਤੇ ਇੱਕ ਦਿਨ ਬੁਢੇਪਾ ਆ ਜਾਣਾ, ਤੁਰਿਆ ਵੀ ਨਹੀਂ ਜਾਣਾ ਤੇਰੇ ਤੋਂ। ਬਾਬਾ ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਇੰਨੀ ਨਿੱਕੀ ਜੰਘੀ ਐ, ਥਲ ਡੂੰਗਰ ਪਵੇ ਓਮ, ਅੱਜ ਫਰੀਦਾ ਕੁਜੜਾ ਸਹਿ ਕੋਹਾ ਥੀ ਓਮ। ਬਾਬਾ ਫਰੀਦ ਸਾਹਿਬ ਕਹਿੰਦੇ ਜਦੋਂ ਜਵਾਨੀ ਸੀ ਨਾ, ਉਦੋਂ ਕਹਿੰਦੇ ਵੱਡੇ ਵੱਡੇ ਪਹਾੜ, ਵੱਡੇ ਵੱਡੇ ਸਮੁੰਦਰ ਪਾਰ ਕਰਤੇ, ਪਰ ਕਹਿੰਦੇ ਅੱਜ ਕੀ ਹੋਇਆ? ਅੱਜ ਬੁਢੇਪਾ ਆ ਗਿਆ ਤੇ ਬੁਢੇਪੇ ਦੇ ਵਿੱਚ ਐਸਾ ਹੋਇਆ ਤੇ ਮੰਜੇ ਦੇ ਕੋਲ ਪਿਆ ਪਾਣੀ ਵਾਲਾ ਕੁੱਜਾ ਵੀ ਐ ਲੱਗਦਾ ਕਿ ਸੌ ਕੋਹ ਦੀ ਦੂਰੀ ਤੇ ਪਿਆ, ਕੁੱਜਾ ਵੀ ਸੌ ਕੋਹ ਦੀ ਦੂਰੀ ਤੇ ਲੱਗਦਾ। ਤੇ ਬਾਬਾ ਫਰੀਦ ਸਾਹਿਬ ਸਾਨੂੰ ਇਹ ਸਮਝਾ ਰਹੇ ਹੈ, ਫਰੀਦਾ ਇੰਨੀ ਨਿੱਕੀ ਜੰਘੀ ਹੈ, ਜੰਘੀ ਇਹਦਾ ਭਾਵ ਹੁੰਦਾ ਲੱਤਾਂ, ਕਿਆ ਛੋਟੀਆਂ ਛੋਟੀਆਂ ਲੱਤਾਂ ਦੇ ਨਾਲ ਵੱਡੇ ਵੱਡੇ ਸਮੁੰਦਰ ਪਾਰ ਕਰਤੇ। ਫਰੀਦਾ ਇੰਨੀ ਨਿੱਕੀ ਜੰਘੀ ਹੈ, ਥਲ ਡੂੰਗਰ ਪਵੇ ਹੋ, ਅੱਜ ਫਰੀਦਾ ਕੁਜੜਾ ਸਹਿ ਕੋਹਾ ਥੀ ਓਮ। ਆ ਜਵਾਨੀ ਦਾ ਮਾਣ ਨਾ ਕਰੀਏ, ਜਵਾਨੀ ਨੇ ਇੱਕ ਦਿਨ ਢਲ ਜਾਣਾ ਜੀ, ਜਵਾਨੀ ਨੇ ਇੱਕ ਦਿਨ ਢਲ ਜਾਣਾ। ਆ ਚਿਹਰੇ ਦੇ ਉੱਤੇ ਝੁਰੜੀਆਂ ਪੈ ਜਾਣੀਆਂ ਨੇ, ਆ ਸਰੀਰ ਜਿਹੜਾ ਕਮਜ਼ੋਰ ਹੋ ਜਾਣਾ।
ਜੋਬਨ ਧਨ, ਪੈਸੇ ਦਾ ਵੀ ਕੋਈ ਪਤਾ ਨਹੀਂ ਹੁੰਦਾ। ਪ੍ਰਭੁਤਾ ਜਿਹੜਾ ਸਾਨੂੰ ਲੱਗਦਾ ਕਿ ਮੈਨੂੰ ਤੇ ਦੁਨੀਆ ਮਾਣ ਦੇਣ ਲੱਗੇ, ਕਹਿੰਦੇ ਇਹ ਵੀ ਕਦੋਂ ਖਤਮ ਹੋ ਜੇ, ਇਹ ਵੀ ਕਹਿੰਦੇ ਕੋਈ ਪਤਾ ਨਹੀਂ ਹੁੰਦਾ, ਇਹ ਵੀ ਮਨ ਚੋਂ ਭੁਲੇਖਾ ਕੱਢਦੇ। ਕਹਿੰਦੇ ਅਹਨਿਸ ਰਹਿ ਦੀਵਾਨਾ, ਅਹਨਿਸ ਦਾ ਭਾਵ ਹੁੰਦਾ ਤੇ ਦਿਨ ਰਾਤ, ਕਹਿੰਦੇ ਦਿਨ ਰਾਤ ਇਹੀ ਨਸ਼ੇ 'ਚ ਤੁਰਿਆ ਫਿਰਦਾ ਹੈ ਕਿ ਮੇਰੇ ਕੋਲ ਤਾਕਤ ਬਹੁਤ ਹੈ, ਮੇਰੇ ਕੋਲ ਧਨ ਬਹੁਤ ਹੈ, ਮੇਰੇ ਕੋਲੇ ਪ੍ਰਭੁਤਾ ਬਹੁਤ ਹੈ। ਕਹਿੰਦੇ ਦਿਨ ਰਾਤ ਇਸੇ ਕੰਮ ਦੇ ਵਿੱਚ ਤੁਰਿਆ ਫਿਰਦਾ, ਦੀਵਾਨਾ ਹੋ ਗਿਆ, ਝੱਲਾ ਹੋ ਗਿਆ, ਪਾਗਲ ਹੋ ਗਿਆ। ਕਹਿੰਦੇ ਦੀਨ ਦਇਆਲ ਸਦਾ ਦੁੱਖ ਭੰਜਨ ਤਾਸਿਓ ਮਨ ਨਾ ਲਗਾਨਾ। ਕਹਿੰਦੇ ਅਸਲ ਦੇ ਵਿੱਚ ਜਿਹੜਾ ਪਰਮਾਤਮਾ ਹੈ ਦੀਨ ਦਇਆਲ, ਜਿਹੜਾ ਸਾਡੇ ਦੀਨਾਂ ਤੇ ਕੰਗਾਲਾਂ ਦੇ ਉੱਤੇ ਕਿਰਪਾ ਕਰਨ ਵਾਲਾ ਹੈ। ਦੀਨ ਦਾ ਭਾਵ ਹੁੰਦਾ ਕੰਗਾਲ, ਦਇਆਲ ਦਾ ਭਾਵ ਹੁੰਦਾ ਜਿਹੜਾ ਸਾਡੇ ਤੇ ਦਇਆ ਕਰਦੇ। ਪਰਮਾਤਮਾ ਜਿਹੜਾ ਉਹ ਸਾਡੇ ਤੇ ਦਇਆ ਕਰਨ ਵਾਲਾ ਹੈ। ਦੀਨ ਦਇਆਲ ਸਦਾ ਦੁੱਖ ਭੰਜਨ, ਉਹ ਸਾਡੇ ਸਦਾ ਹੀ ਜਿਹੜੇ ਅੰਦਰ ਦੇ ਦੁੱਖ ਨੇ ਉਹਨਾਂ ਨੂੰ ਭੰਨਣ ਵਾਲਾ ਹੈ, ਜਿਹੜਾ ਸਾਡੇ ਅੰਦਰ ਦੇ ਵੱਡੇ ਵੱਡੇ ਦੁੱਖਾਂ ਨੂੰ ਖਤਮ ਕਰਨ ਵਾਲਾ ਹੈ। ਤੇ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਆ, ਗੁਰਬਾਣੀ ਦੇ ਵਿੱਚ ਵਚਨ ਆਉਂਦੇ ਆ, ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੇ ਫੰਦਾ। ਉਹ ਤੇ ਸਾਡੇ ਜਨਮ ਮਰਨ ਦੇ ਗੇੜ ਮੁਕਾ ਸਕਦਾ ਹੈ। ਆਹ ਦੁੱਖਾਂ ਦੀ ਗੱਲ ਕੀ ਹੈ? ਦੁੱਖਾਂ ਨੂੰ ਭੰਨਣ ਵਾਲਾ ਪਰਮਾਤਮਾ ਹੈ। ਜੇ ਉਹਦੀ ਸ਼ਰਨ ਚ ਆ ਜਾਈਏ, ਦੀਨ ਦਇਆਲ ਸਦਾ ਦੁੱਖ ਭੰਜਨ ਤਾਸਿਓ ਮਨ ਨਾ ਲਗਨ। ਕਹਿੰਦੇ ਜਿਹੜਾ ਇੰਨਾ ਵੱਡਾ ਪਰਮਾਤਮਾ ਹੈ, ਜਿਹੜਾ ਸਾਡੇ ਦੁੱਖਾਂ ਨੂੰ ਖਤਮ ਕਰਨ ਵਾਲਾ ਹੈ, ਅਸੀਂ ਉਹਦੇ ਨਾਲ ਮਨ ਨਹੀਂ ਜੋੜਿਆ ਕਦੇ। ਉਹਦੇ ਨਾਲ ਮਨ ਜੋੜ ਕੇ ਵੇਖੀਏ ਨਾ, ਤਾਸਿਓ ਮਨ ਨਾ ਲਗਾਨਾ, ਕਹਿੰਦੇ ਉਹਦੇ ਨਾਲ ਮਨ ਹੀ ਨਹੀਂ ਜੋੜਿਆ ਅਜੇ ਤੱਕ। ਪਰ ਕੋਈ ਕੋਈ ਹੈ, ਇਹ ਨਹੀਂ ਹੈ ਕਿ ਸ਼ਬਦ ਦੇ ਵਿੱਚ ਸਾਨੂੰ ਸਮਝਾਉਂਦੇ ਹੋਏ ਗੁਰੂ ਸਾਹਿਬ ਕਹਿੰਦੇ ਹੈ ਕਿ ਇਹ ਗੱਲ ਮਨ ਚੋਂ ਕੱਢ ਦਿਓ ਕਿ ਸਾਰੀ ਦੁਨੀਆ ਹੀ ਇਸ ਤਰ੍ਹਾਂ ਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਨਾ। ਕਹਿੰਦੇ ਕਰੋੜਾਂ 'ਚ ਇੱਕ ਅੱਧਾ ਹੈਗਾ ਜਿਹੜਾ ਪਰਮਾਤਮਾ ਨੂੰ ਪਹਿਚਾਣਦਾ, ਜਿਹੜਾ ਗੁਰਮੁਖ ਹੈ। ਗੁਰਮੁਖ ਉਹਨੂੰ ਕਿਹਾ ਜਾਂਦਾ ਜਿਹੜਾ ਗੁਰੂ ਦੇ ਵੱਲ ਉਹਦਾ ਮੂੰਹ ਹੋਵੇ, ਗੁਰਮੁਖ ਜਿਹਦਾ ਗੁਰੂ ਵੱਲ ਮੂੰਹ ਹੋਵੇ। ਮਨਮੁਖ ਉਹ ਹੁੰਦਾ ਜਿਹਦਾ ਆਪਣੇ ਮਨ ਵੱਲ ਮੂੰਹ ਹੋਵੇ, ਉਹਨੂੰ ਮਨਮੁਖ ਕਿਹਾ ਜਾਂਦਾ ਹੈ। ਤੇ ਜਿਹੜਾ ਗੁਰੂ ਵੱਲ ਮੂੰਹ ਕਰਕੇ ਬੈਠਦਾ ਉਹਨੂੰ ਗੁਰਮੁਖ ਕਿਹਾ ਜਾਂਦਾ ਹੈ। ਤੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਕਹਿੰਦੇ ਜਨ ਨਾਨਕ ਕੋਟਨ ਮੈਂ ਕਿਨਹੂ, ਕਹਿੰਦੇ ਕਰੋੜਾਂ ਦੇ ਵਿੱਚ ਇੱਕ ਅੱਧਾ ਕੋਈ ਹੈਗਾ ਜਿਹੜਾ ਗੁਰਮੁਖ ਹੈ। ਗੁਰਮੁਖ ਹੋਏ ਪਛਾਨਾ, ਜਿਹਨੇ ਪ੍ਰਮਾਤਮਾ ਨੂੰ ਪਹਿਚਾਣ ਲਿਆ। ਇਸ ਸ਼ਬਦ ਦੇ ਰਾਹੀਂ ਸਾਨੂੰ ਬਸ ਇਹੀ ਸਮਝਾ ਰਿਹਾ ਹੈ ਕਿ ਜਿਹੜਾ ਭਰਮ ਪਿਆ ਭਾਈ ਉਹ ਭਰਮ ਕੱਢ ਦੋ, ਉਸ ਪਰਮਾਤਮਾ ਦਾ ਸਿਮਰਨ ਕਰਿਆ ਕਰੀਏ। ਮਾਤ ਪਿਤਾ ਭਾਈ ਸੁਤਵੰਤਾ ਪਰਿਵਾਰ 'ਚ ਰਹਿੰਦਿਆਂ ਰਹਿੰਦਿਆਂ ਪਰਿਵਾਰ ਦੇ ਨਾਲ ਖੱਚਤ ਨਹੀਂ ਹੋਣਾ, ਪਰਿਵਾਰ 'ਚ ਰਹਿੰਦਿਆਂ ਰਹਿੰਦਿਆਂ ਪਰਮਾਤਮਾ ਨੂੰ ਵੀ ਚੇਤਾ ਰੱਖਣਾ ਹੈ। ਕਹਿੰਦੇ ਜੋਬਨ ਧਨ ਪ੍ਰਭਤਾ ਕੈ ਮਦ ਮੈਂ, ਕਹਿੰਦੇ ਇਹ ਚੀਜ਼ਾਂ ਨੇ ਸਦਾ ਨਾਲ ਨਹੀਂ ਰਹਿਣਾ। ਦੀਨ ਦਿਆਲ ਸਦਾ ਦੁੱਖ ਭੰਜਨ, ਕਹਿੰਦੇ ਜਿਹੜਾ ਦੀਨਾਂ ਦੇ ਦਿਆਲ ਕਰ ਕਿਰਪਾਲੂ ਹੈ ਜਿਹੜਾ, ਕਹਿੰਦੇ ਉਹਦੇ ਨਾਲ ਮਨ ਜੋੜ ਕੇ ਰੱਖੀਏ। ਕਹਿੰਦੇ ਫਿਰ ਤੁਹਾਡਾ ਵੀ ਨਾਮ ਕਹਿੰਦੇ ਇਸ ਲਿਸਟ 'ਚ ਆ ਜਾਣਾ। ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਨਾ, ਕਹਿੰਦੇ ਫਿਰ ਇਹ ਪੰਕਤੀ ਤੁਹਾਡੇ ਲਈ ਵਰਤੀ ਜਾਣੀ ਹੈ। ਜੇ ਕਹਿੰਦੇ ਤੁਸੀਂ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਤੀਆ। ਰਾਮ ਕਹਿੰਦੇ ਜਿੱਦੇ ਇੱਕ ਮਿੱਕ ਹੋ ਗਏ ਉਹਦੇ ਇਹ ਪੰਕਤੀਆਂ ਫਿਰ ਕਹਿੰਦੇ ਤੁਹਾਡੇ ਲਈ ਵਰਤੀਆਂ ਜਾਣਗੀਆਂ। ਦੀਨ ਦਿਆਲ ਸਦਾ ਦੁੱਖ ਭੰਜਨ, ਤਾਸੋ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।